ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਸ ਸੰਸਾਰ ਤੋਂ ਰੁਖਸਤ ਹੋਏ। ਮਹਾਰਾਜਾ ਦੇ ਆਖਰੀ ਬੋਲ, ਉਹਨਾਂ ਦਾ ਸਾਰਾ ਜਿਹੜਾ ਪਰਿਵਾਰ, ਸਿੱਖ ਸੈਨਿਕ ਉਹਨਾਂ ਦੇ ਮੰਜੇ ਦੇ ਦੁਆਲੇ ਖਲੋਤੇ ਹੋਏ। ਉਹਨਾਂ ਨੇ ਢੋਅ ਦਾ ਸਹਾਰਾ ਲਾ ਕੇ ਬੈਠਣਾ ਕੀਤਾ ਤੇ ਥਿੜਕਦੀ ਹੋਈ ਆਵਾਜ਼ ਵਿੱਚ ਆਖਰੀ ਬੋਲ ਕਹੇ, ਦੁਸ਼ਮਣ ਦੀਆਂ ਚਾਲਾਂ ਤੋਂ ਹਮੇਸ਼ਾ ਸਾਵਧਾਨ ਰਹਿਣਾ, ਆਜ਼ਾਦੀ ਮੈਨੂੰ ਆਪਣੀ ਜਾਨ ਨਾਲੋਂ ਵੀ ਪਿਆਰੀ ਹੈ, ਸਿੰਘਾਂ ਦੇ ਝੰਡੇ ਸਦਾ ਬੁਲੰਦ ਰਹਿਣ, ਉੱਚੇ ਰਹਿਣ, ਇਹ ਮੇਰੀ ਅੰਤਿਮ ਇੱਛਾ ਹੈ। ਜੇ ਕਿਤੇ ਓਪਰੇ ਪੰਜਾਬ 'ਚ ਪੈਰ ਧਰਨਗੇ ਤੇ ਉਹ ਪੈਰ ਪੰਜਾਬ ਦੀ ਧਰਤੀ 'ਤੇ ਨਹੀਂ, ਮੇਰੀ ਛਾਤੀ 'ਤੇ ਧਰਨਗੇ। ਗੈਰਾਂ ਦੇ ਝੰਡੇ ਸਾਹਮਣੇ ਝੁਕਣਾ ਮੇਰੀ ਅਣਖ ਨੂੰ ਵੇਚਣਾ ਹੋਏਗਾ। ਤੁਸੀਂ ਕਿਸੇ ਦੇ ਗੁਲਾਮ ਬਣ ਜਾਓਗੇ ਤਾਂ ਮੇਰੀ ਰੂਹ ਕਲਪੇਗੀ। ਇਹ ਗੱਲਾਂ ਕਹਿੰਦਿਆਂ ਉਹ ਸਿੱਖਾਂ ਦਾ ਮਹਾਰਾਜਾ ਧਰੂ ਤਾਰੇ ਵਾਂਗ ਅਲੋਪ ਹੋ ਗਿਆ। ਵਿਧਾਤਾ ਸਿੰਘ ਤੀਰ ਹੋਰਾਂ ਇਸ ਦਰਦ ਨੂੰ ਬਿਆਨਿਆ, ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਬੀਰਤਾ ਬੀਰ ਪੰਜਾਬੀਆਂ ਦੀ, ਜਿਹਦੇ ਨਾਂ 'ਤੇ ਵੈਰੀ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ, ਉਹਦੇ ਰੰਗ ਮਹੱਲਾਂ ਵਿੱਚ ਲਹੂ ਡੁੱਲ੍ਹਾ, ਲਿੱਬੜ ਗਈ ਤਸਵੀਰ ਪੰਜਾਬੀਆਂ ਦੀ, ਕਿਹਨੂੰ ਦੱਸੀਏ ਦੁਪਹਿਰ ਵੇਲੇ ਲੁੱਟੀ ਗਈ ਹੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਮੋਇਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਉਹਨਾਂ ਨੇ ਆਖਿਆ ਵੀ ਕੱਲਾ ਮਹਾਰਾਜਾ ਰਣਜੀਤ ਸਿੰਘ ਹੀ ਚਿਖਾ ਦੇ ਵਿੱਚ ਨਹੀਂ ਸੜਿਆ, ਉਹਦੇ ਜਾਣ ਨਾਲ ਪੰਜਾਬੀਆਂ ਦੀ ਤਕਦੀਰ ਸੜ ਗਈ। ਇੰਨਾ ਵੱਡਾ ਖਾਲਸਾ ਰਾਜ ਜੋ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ, ਅਠਾਰਾਂ ਸੌ ਉਨਤਾਲੀ ਤੋਂ ਅਠਾਰਾਂ ਸੌ ਉਣੰਜਾ ਦੇ ਇਸ ਦਸ ਕੁ ਸਾਲ ਦੇ ਵਕਫੇ ਦੌਰਾਨ ਜਿਨ੍ਹਾਂ ਨੂੰ ਮਹਾਰਾਜਾ ਨੇ ਉੱਚੇ ਅਹੁਦੇ ਦਿੱਤੇ, ਆਪਣੇ ਕੋਲ ਰੱਖਿਆ, ਉਹ ਡੋਗਰੇ, ਕੁਝ ਸਰਦਾਰ, ਉਹਨਾਂ ਦੇ ਸਵਾਰਥ ਉਹਨਾਂ ਦਾ ਵਿਕ ਜਾਣਾ ਤੇ ਇਸ ਹੱਦ ਤੱਕ ਲਾਲਚ ਵਸ ਹੋਣਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਪਰਿਵਾਰ ਜਿਸ ਨੂੰ ਹੌਲੀ-ਹੌਲੀ ਕਰਕੇ ਕਤਲ ਕੀਤਾ, ਮਹਾਰਾਣੀ ਜਿੰਦ ਕੌਰ ਜਿਸ ਨੂੰ ਪੰਜਾਬੋਂ ਬਾਹਰ ਕੱਢਿਆ ਗਿਆ, ਸਭ ਤੋਂ ਛੋਟੇ ਪੁੱਤਰ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਜੋ ਤਖਤ 'ਤੇ ਬੈਠਾ, ਪਰ ਉਸ ਨੂੰ ਵੀ ਤਖਤ ਤੋਂ ਲਾਹਿਆ ਗਿਆ ਤੇ ਉਹਨੂੰ ਵੀ ਇਸ ਮੁਲਕ ਤੋਂ ਬਾਹਰ ਭੇਜ ਦਿੱਤਾ ਗਿਆ। ਉਹ ਵੀ ਆਖਰੀ ਸਵਾਸ ਤੱਕ ਆਪਣੇ ਵਤਨ ਨੂੰ ਵਾਪਸ ਆਉਣ ਵਾਸਤੇ ਵਿਲਕਦਾ ਰਿਹਾ ਤੇ ਇੰਨਾ ਵੱਡਾ ਰਾਜ ਉਹ ਜਿਹੜਾ ਸੀ ਖਤਮ ਹੋਇਆ। ਤੇ ਸਾਡੇ ਮਹਾਰਾਜੇ ਬਾਰੇ ਦੁਨੀਆ ਦੇ ਲੇਖਕਾਂ ਨੇ ਲਿਖਿਆ, ਔਸਬੋਰਨ ਲਿਖਦਾ, ਜਦੋਂ ਕਿਤੇ ਮਹਾਰਾਜੇ ਨੂੰ ਪਹਿਲੀ ਨਜ਼ਰੇ ਵੇਖੀਏ ਤੇ ਦਿਲ ਤੇ ਸੱਟ ਵੱਜਦੀ ਵੀ ਸਿੱਖਾਂ ਦਾ ਰਾਜਾ ਕਿਹੋ ਜਿਹਾ। ਮਾਤਾ ਦੇ ਚਿਹਰੇ ਤੇ ਦਾਗ, ਛੋਟਾ ਕੱਦ, ਪੱਕਾ ਰੰਗ ਤੇ ਇਹੋ ਕਾਣਾ ਜਦੋਂ ਪਿੱਠ ਪਿੱਛੇ ਢਾਲ ਬੰਨ੍ਹ ਕੇ ਘੋੜੇ ਦੀ ਕਾਠੀ ਤੇ ਸਵਾਰ ਹੋ ਅੱਡੀ ਲਾਉਂਦਾ, ਉਹ ਮਾਨੋ ਇੱਕ ਕਰਿਸ਼ਮਾ ਬਣ ਜਾਂਦਾ। ਉਹਦਾ ਸਰੀਰ ਨਹੀਂ ਦਿਸਦਾ, ਉਹਦੀ ਬਲਵਾਨ ਰੂਹ ਦੇ ਦੀਦਾਰ ਹੁੰਦੇ। ਯਕੀਨ ਨਹੀਂ ਆਉਂਦਾ ਕਿ ਇਹ ਉਹੀ ਸ਼ਖਸ ਹੈ ਜਿਹੜਾ ਹੁਣੇ ਦੇਖਿਆ ਸੀ। ਮੈਕ ਗ੍ਰੈਗਰ ਲਿਖਦਾ, ਉਸ ਦੀ ਮੁਸਕਾਨ ਮਨਮੋਹੰਦੀ ਹੈ। ਉਹਦੀ ਸਾਦਗੀ ਕਰਕੇ ਮਾਹੌਲ ਸੁਖਾਵਾਂ ਰਹਿੰਦਾ, ਬੰਦਾ ਬੇਝਿਜਕ ਉਹਦੇ ਨਾਲ ਗੱਲ ਕਰ ਸਕਦਾ। ਜਿਸ ਵਿਸ਼ੇ 'ਤੇ ਮਰਜ਼ੀ ਗੱਲ ਕਰੋ, ਉਹ ਤੁਰੰਤ ਉਸ ਗੱਲ ਦੀ ਤਹਿ ਤੱਕ ਪੁੱਜ ਜਾਂਦਾ। ਕਦੇ ਉਹਦੇ ਕੋਲ ਸ਼ਬਦਾਂ ਦੀ ਘਾਟ ਨਹੀਂ ਆਈ ਤੇ ਨਾ ਉਹਦੇ ਕੋਲ ਵਿਚਾਰਾਂ ਦੀ ਕਮੀ ਦਿਸੀ। ਯੁੱਧ ਵਿੱਚ ਚੜ੍ਹਾਈ ਵੇਲੇ ਉਹ ਸਾਰਿਆਂ ਤੋਂ ਅੱਗੇ ਹੁੰਦਾ ਤੇ ਵਾਪਸੀ ਵੇਲੇ ਸਭ ਤੋਂ ਪਿੱਛੇ। ਸਾਰੀ ਜ਼ਿੰਦਗੀ ਉਹਨੇ ਯੁੱਧਾਂ 'ਚ ਬਤੀਤ ਕੀਤੀ। ਅੱਜ ਵੀ ਉਹ ਸ਼ਾਨਦਾਰ ਮਹਿਲਾਂ ਵਿੱਚ ਰਹਿਣ ਦੀ ਥਾਂ ਉਸ ਨੂੰ ਤੰਬੂ ਵਿੱਚ ਬੈਠਣਾ ਵਧੀਕ ਪਸੰਦ ਹੈ। ਬਾਰਕ ਨੇ ਲਿਖਿਆ, ਖਾਮਖਾਹ ਆਪਣੇ ਹੱਥਾਂ 'ਤੇ ਉਸਨੇ ਖੂਨ ਦੇ ਦਾਗ ਨਹੀਂ ਲੱਗਣ ਦਿੱਤੇ। ਬਗੈਰ ਜ਼ੁਲਮ ਕੀਤਿਆਂ ਇੰਨੀ ਵੱਡੀ ਹਕੂਮਤ ਕਾਇਮ ਕੀਤੀ ਜਿਸ ਦੀ ਮਿਸਾਲ ਕਿਤੇ ਹੋਰ ਨਹੀਂ ਮਿਲਦੀ। ਫਰਾਂਸੀਸੀ ਯਾਤਰੂ ਜੈਕਮੌਂਟ ਲਿਖਦਾ, ਜੇ ਮਹਾਰਾਜਾ ਰਣਜੀਤ ਸਿੰਘ ਫੈਸਲਾ ਕਰ ਲਏ ਕੁਝ ਦਿਨ ਪੰਜਾਬ ਤੋਂ ਬਾਹਰ ਗੁਜ਼ਾਰਨੇ, ਉਹ ਅਫਗਾਨਿਸਤਾਨ ਜਿੱਤ ਲੈਣਾ ਉਸ ਲਈ ਕੋਈ ਮੁਸ਼ਕਲ ਨਹੀਂ।
ਐਚ ਈ ਫੇਨ ਅਠਾਰਾਂ ਸੌ ਸੈਂਤੀ ਲਾਹੌਰ ਆਇਆ ਤੇ ਟਿੱਪਣੀ ਦਿੱਤੀ, ਮਿਹਰਬਾਨੀਆਂ ਨਾਲ ਉਹ ਨੱਕੋ ਨੱਕ ਭਰਿਆ ਹੋਇਆ ਹੈ। ਹੈਰਾਨੀ ਹੁੰਦੀ ਹੈ ਕਿ ਮੌਤ ਦੀ ਸਜ਼ਾ ਖਤਮ ਕਰਨ ਉਪਰੰਤ ਵੀ ਉਹ ਆਪ ਹੁਦਰੇ ਜਾਂਗਲੀ ਲੋਕਾਂ ਨੂੰ ਸਿਧਾਣ ਵਿੱਚ ਕਾਮਯਾਬ ਹੋਇਆ। ਜਰਨੈਲ ਅਵਿਤਬਿਲੇ ਨੇ ਪੇਸ਼ਾਵਰ ਵਿੱਚ ਮਹਾਰਾਜੇ ਦੀ ਆਗਿਆ ਬਗੈਰ ਕੁਝ ਡਾਕੂਆਂ ਨੂੰ ਫਾਂਸੀ ਦਿੱਤੀ। ਮਹਾਰਾਜੇ ਉਸ ਦੀ ਜਵਾਬ ਤਲਬੀ ਕਰਕੇ ਨਾਰਾਜ਼ਗੀ ਪ੍ਰਗਟਾਈ। ਮਹਾਰਾਜੇ ਨੇ ਕਿਹਾ, ਤੂੰ ਉਹਨਾਂ ਨੂੰ ਬੰਦੀ ਬਣਾ ਲੈਂਦਾ, ਡਰਾ ਡਰੂ ਕੇ ਭਜਾ ਦਿੰਦਾ, ਇਹ ਕਾਫੀ ਸੀ। ਇੱਥੋਂ ਤੱਕ ਪਸ਼ੂ ਪੰਛੀ ਦੇ ਕਰਾਹੁਣ ਦੀ ਆਵਾਜ਼ ਵੀ ਉਸ ਨੂੰ ਬੇਚੈਨ ਕਰ ਦਿੰਦੀ। ਚਾਰਲਸ ਗਫ ਲਿਖਦਾ, ਏਸ਼ੀਅਨ ਰਾਜਿਆਂ ਵਿੱਚੋਂ ਇਸ ਰਾਜੇ ਵਿੱਚ ਸਭ ਤੋਂ ਉੱਤਮ ਗੱਲ ਸੀ ਕਿ ਆਪਣੀ ਸੀਮਾ ਤੇ ਸਮਰੱਥਾ ਦੋਹਾਂ ਦਾ ਉਹਨੂੰ ਸਹੀ ਗਿਆਨ ਸੀ। ਦੁਸ਼ਮਣ ਤਾਂ ਨਾਲ ਉਹ ਉਦੋਂ ਤੱਕ ਪੰਗਾ ਨਾ ਲੈਂਦਾ ਜਦੋਂ ਤੱਕ ਉਹਨੂੰ ਵਿਸ਼ਵਾਸ ਨਾ ਹੋ ਜਾਂਦਾ ਕਿ ਜਿੱਤ ਮੇਰੀ ਯਕੀਨਨ ਹੋਏਗੀ। ਉਹ ਦੂਜਾ ਕਦਮ ਉਠਾਉਂਦਾ ਹੀ ਨਹੀਂ ਜਦੋਂ ਤੱਕ ਜਾਣ ਨਹੀਂ ਲੈਂਦਾ ਕਿ ਪਹਿਲਾ ਕਦਮ ਪੱਕਾ ਟਿਕ ਗਿਆ ਹੈ। ਇੰਨਾ ਸ਼ਕਤੀਸ਼ਾਲੀ ਹੋਣ ਦੇ ਬਾਵਜੂਦ ਉਹ ਹੰਕਾਰਿਆ ਨਹੀਂ, ਲਗਾਤਾਰ ਚੇਤੰਨ ਰਹਿੰਦਾ। ਸਿੱਖ ਪਰੰਪਰਾਵਾਂ ਵੱਲ ਅਵਗਿਆ ਨਾ ਹੋ ਜਾਏ। ਉਸ ਨੂੰ ਸਿੱਖਾਂ ਦੇ ਸਿਦਕ ਤੇ ਸੁਭਾਅ ਦੀ ਜਾਣਕਾਰੀ ਸੀ। ਉਹ ਕਦੇ ਵੀ ਮਰਜ਼ੀ ਨਾ ਠੋਸਦਾ। ਉਸ ਨੂੰ ਪਤਾ ਸੀ ਖਾਲਸਾ ਕੇਵਲ ਗੁਰੂ ਦੀ ਤਾਬਿਆਦਾਰੀ ਕਬੂਲਦਾ, ਹੋਰ ਕਿਸੇ ਦੀ ਨਹੀਂ। ਕਦੇ ਕਦਾਏ ਸਿੱਖ ਉਸ ਨੂੰ ਬੁਰਾ ਭਲਾ ਬੋਲ ਲੈਂਦੇ, ਉਹ ਬਰਦਾਸ਼ਤ ਕਰਦਾ, ਆਪਣੇ ਉੱਪਰ ਹੋਏ ਹਥਿਆਰਬੰਦ ਹੱਲੇ ਨੂੰ ਵੀ ਨਜ਼ਰਅੰਦਾਜ਼ ਕਰ ਦਿੰਦਾ ਸੀ। ਤੇ ਐਸੇ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੇ ਇੰਨੇ ਸਾਲ ਪੰਜਾਬ ਦੀ ਧਰਤੀ 'ਤੇ ਰਾਜ ਕੀਤਾ, ਉਹ ਅਖੀਰ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਇਸ ਸੰਸਾਰ ਤੋਂ ਰੁਖਸਤ ਹੋਇਆ। ਆਪਾਂ ਆਪਣੇ ਮਹਾਰਾਜੇ ਨੂੰ ਚੇਤੇ ਰੱਖੀਏ, ਆਪਣੇ ਬੱਚਿਆਂ ਨੂੰ ਉਸ ਮਹਾਰਾਜੇ ਦੇ ਜੀਵਨ ਬਾਬਤ ਦੱਸੀਏ ਤਾਂ ਕਿ ਅਸੀਂ ਇਹ ਜਾਣ ਸਕੀਏ ਕਿ ਜੋ ਸਿਧਾਂਤ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ਿਆ ਉਹ ਕਿੰਨਾ ਉਚੇਰਾ ਤੇ ਵਡੇਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।